ਇਕੱਲੀ ਪੰਜਾਬ ਦੀ ਗੱਲ ਨਹੀਂ, ਇਹ ਗੱਲ ਪੰਜਾਬੀਅਤ ਦੀ ਵੀ ਆ। ਜਿੱਥੇ ਜਿੱਥੇ ਪੰਜਾਬੀ ਜ਼ਿਆਦਾ ਬੈਠੇ ਨੇ, ਉੱਥੇ ਉੱਥੇ ਹੀ ਇਹਨਾਂ ਦਾ ਮਗਰਜਾਲ ਪੂਰਾ ਫੈਲਿਆ ਹੋਇਆ ਵਾ ਏਜੰਟਾਂ ਦਾ। Rudrapur_uttrakhand ਦੇ ਵਿੱਚ ਉੱਥੇ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਦਾਂ ਦੇ ਤੁਹਾਨੂੰ ਕੇਸ ਮਿਲ ਜਾਣਗੇ ਵੀ ਜਿਹੜੇ ਕਿ ਪੰਜਾਬੀ ਖਾਸ ਕਰਕੇ ਲੁੱਟੇ ਹੋਏ ਨੇ। ਉਹਨਾਂ ਬਾਰੇ ਕੀ ਕਹੋਗੇ ਤੁਸੀਂ?
ਇਹ ਦੇਖੋ ਜੀ, ਪਹਿਲੀ ਗੱਲ ਤਾਂ ਤੁਹਾਨੂੰ ਦੱਸਦਾ ਵੀ ਇਹ ਪੰਜਾਬੀਆਂ ਨੂੰ ਖਤਮ ਕਰਨ ਦੀ ਬਹੁਤ ਵੱਡੀ ਸਾਜ਼ਿਸ਼ ਆ, ਜਿਹੜੀ ਕਿ ਸਾਡੇ ਲੋਕਾਂ ਨੂੰ ਸਮਝ ਨਹੀਂ ਆ ਰਹੀ। ਇਹ ਸਮਝ ਨਹੀਂ ਆ ਰਹੀ। ਜਦੋਂ ਇਹਨਾਂ ਨੂੰ ਇਹ ਚੀਜ਼ ਦੀ ਸਮਝ ਆ ਗਈ ਵੀ ਸਾਨੂੰ ਖਤਮ ਕਿਵੇਂ ਕੀਤਾ ਜਾ ਰਿਹਾ, ਖਤਮ ਇੱਕ ਤਰੀਕੇ ਨਾਲ ਨਹੀਂ ਕੀਤਾ ਜਾ ਰਿਹਾ। ਇਹਨਾਂ ਨੂੰ ਇਹ ਚੀਜ਼ ਦੀ ਸਮਝਣਾ ਚਾਹੀਦਾ। ਇਹਨਾਂ ਨੂੰ ਚਾਹੁੰਦੇ ਨੇ ਕਿ ਇਹਨਾਂ ਨੂੰ ਬਾਹਰ ਭਜਾ ਦਿਓ, ਇਹਨਾਂ ਦੀ ਇੱਥੋਂ ਇਹ ਵਗ ਜਾਣੇ, ਛੱਡ ਕੇ ਦੇ ਛੱਡ ਕੇ ਵਗ ਜਾਣ। ਇਹ ਇਹਨਾਂ ਨੂੰ ਲੋਕਾਂ ਨੂੰ ਸਮਝ ਆਵੇ ਵੀ ਦੇਖੋ, ਮੈਂ ਇੱਕ ਇਹਦੀ ਮੈਂ ਛੋਟੀ ਜਿਹੀ ਉਦਾਹਰਨ ਦਿੰਦਾ। ਹੁਣ ਜਿਹੜਾ ਸਾਰੇ ਲੋਕ ਕਹਿੰਦੇ ਨੇ ਕਿ ਇੱਥੇ ਬੇਰੁਜ਼ਗਾਰੀ ਆ, ਮੈਂ ਦੋ ਵਾਰੀ ਪੁਲਿਸ 'ਚ ਭਰਤੀ ਹੋਣ ਗਿਆ, ਫੌਜ 'ਚ ਭਰਤੀ ਹੋਣ ਗਿਆ। ਮੈਂ ਕੀ ਆਪਣਾ ਕੰਮ ਛੱਡ ਕੇ ਬਹਿ ਗਿਆ? ਮੈਂ ਸਾਰੇ ਕੰਮ ਇੱਕ ਨਹੀਂ, ਮੈਂ ਕਈ ਕੰਮਾਂ 'ਚ ਹੱਥ ਅਪਣਾਏ। ਮੈਂ ਅੱਜ ਤੁਹਾਡੇ ਸਾਹਮਣੇ ਬੈਠਾ, ਅੱਜ ਲੋਕਾਂ ਲਈ ਲੜ ਰਿਹਾ। ਜੇਕਰ ਮੇਰਾ ਥੋੜ੍ਹਾ ਮੋਟਾ ਕੰਮ ਠੀਕ ਹੋਇਆ ਤਾਂ ਲੋਕਾਂ ਲਈ ਲੜ ਰਿਹਾ। ਇਸ ਕਰਕੇ ਮੈਂ ਚਾਹੁੰਦਾ ਵੀ ਤੁਸੀਂ ਲੋਕੋ ਇੱਕ ਗੱਲ ਦਾ, ਜੇਕਰ ਤੁਸੀਂ ਖੂਹ ਦੇ ਵਿੱਚ ਡਿੱਗ ਪਏ, ਤੁਹਾਨੂੰ ਲੜਨਾ ਆਪ ਨੂੰ ਆਉਣਾ ਚਾਹੀਦਾ, ਸਾਨੂੰ ਆਪਣੇ ਹੱਕਾਂ ਲਈ ਲੜਨਾ ਆਉਣਾ ਚਾਹੀਦਾ। ਸਾਨੂੰ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਲੜਨਾ ਹੀ ਸਿਖਾਇਆ। ਤੁਸੀਂ ਚਾਹੁੰਦੇ ਹੋ ਬਸ ਵੀ ਮੈਂ ਕੀ ਲੈਣਾ, ਨਿਰਾਸ਼ ਹੋ ਕੇ ਘਰੇ ਬਹਿ ਜਾਣਾ, ਡਰ ਕੇ ਘਰੇ ਬਹਿ ਜਾਣਾ। ਤੁਸੀਂ ਮੈਨੂੰ ਇਹ ਚੀਜ਼ ਦੀ ਸਮਝ ਨਹੀਂ ਆਉਂਦੀ ਬਾਈ ਜੀ, ਇੱਕ ਤਾਂ ਇਹ ਠੱਗੀ ਮਰਵਾ ਲੈਂਦੇ ਨੇ, ਇੱਕ ਉਹ ਤੋਂ ਡਰਦੇ ਨੇਗੇ, ਏਜੰਟ ਤੋਂ ਡਰਦੇ ਨੇਗੇ।
ਉਹ ਡਰ ਉਹਨਾਂ ਦਾ ਜਾਇਜ਼ ਆ ਨਾ ਬਾਈ ਜੀ। ਉਹ ਡਰਦੇ ਨੇ ਵੀ ਬੱਚੇ ਦਾ ਕਿਤੇ ਫਿਊਚਰ ਨਾ ਖਰਾਬ ਹੋ ਜੇ, ਵੀ ਏਜੰਟਾਂ ਨੇ ਡਰਾਇਆ ਹੀ ਇਦਾਂ ਦਾ ਹੁੰਦਾ।
ਦੇਖੋ, ਜਿਹੜੀ ਤੁਸੀਂ ਫਿਊਚਰ ਵਾਲੀ ਗੱਲ ਕਰਦੇ ਹੋ, ਐ ਫਿਊਚਰ ਨਹੀਂ ਖਰਾਬ ਹੁੰਦੇ ਹੁੰਦੇ। ਕੱਲ੍ਹ ਨੂੰ ਕੋਰਟਾਂ ਦੇ ਵਿੱਚ ਗੱਲਾਂ ਹੁੰਦੀਆਂ ਨੇ, ਮੈਂ ਕਿੰਨੇ ਕੋਰਟਾਂ 'ਚ ਕਿੰਨੇ ਕੇਸਾਂ 'ਚ ਮੈਂ ਬਰੀ ਹੋਇਆ ਹੈ। ਐਡਾ ਵੀ ਕੋਈ ਹਨੇਰ ਨਹੀਂ ਹੈਗਾ, ਕਿੰਨੇ ਮੇਰੇ ਤੇ ਪਰਚੇ ਹੋਏ ਨੇਗੇ। ਜੇ ਐ ਮੈਂ ਚੱਲ ਕੇ ਚੱਲਾਂ ਮੇਰਾ ਫਿਊਚਰ ਖਰਾਬ, ਫਿਰ ਮੇਰਾ ਤਾਂ ਫਿਊਚਰ ਹੀ ਖਰਾਬ ਹੈ। ਪਹਿਲਾਂ ਮੈਂ 10 ਲੱਖ ਰੁਪਇਆ, 11 ਲੱਖ ਰੁਪਇਆ ਮਹੀਨੇ ਦਾ ਕਮਾਉਂਦਾ ਸੀ। ਤੈਨੂੰ ਪਤਾ ਮੈਂ YouTube ਤੋਂ ਮੇਰਾ ਇੰਨਾ ਵਧੀਆ ਕੰਟੈਂਟ ਸੀ, ਮੈਂ ਛੱਡ ਕੇ ਲੋਕਾਂ ਲਈ ਆ ਬੈਠਾ।
ਜੀ ਜੀ
ਐ ਤਾਂ ਫਿਊਚਰ ਫੂਚਰ ਫਿਰ ਦਾਅ ਤੇ ਵੀ ਲਾਉਣੇ ਪੈਂਦੇ ਨੇ ਹੱਕਾਂ ਲਈ ਲੜਨ ਲਈ। ਐ ਨਹੀਂ ਹੁੰਦਾ ਵੀ ਕੱਲਾ ਕੱਲਾ ਬੰਦਾ ਡਰ ਕੇ ਬੈਠੇ ਰਹੋ, ਐ ਕਰੀ ਬੈਠੋ। ਤੁਸੀਂ ਮੈਨੂੰ ਇਹ ਦੱਸ ਬਾਈ ਜੀ, ਤੂੰ ਮੈਨੂੰ ਸਾਰੇ ਥਾਵਾਂ 'ਤੇ ਦੇਖਦਾ, ਜਿੰਨੇ ਕੁ ਜੋਗਰਾ ਮੈਂ ਹਰ ਇੱਕ ਅੰਦੋਲਨ 'ਚ ਪਹੁੰਚਦਾ ਨਹੀਂ?
ਬਿਲਕੁਲ ਪਹੁੰਚਦਾ ਵੀਰ।
ਇਹ ਚੀਜ਼ ਹੁੰਦੀ ਹੈ, ਇਸ ਕਰਕੇ ਸਾਡੇ ਲੋਕਾਂ ਨੂੰ ਇਹ ਲੜਨਾ ਤਾਂ ਹੈ ਨਹੀਂਗਾ, ਪਰ ਇਹ ਲੋਕਾਂ ਨੂੰ ਵੀ ਜਾਗਰੂਕਤਾ ਹੋਣੀ ਚਾਹੀਦੀ ਹੈ। ਇਹ ਲੋਕਾਂ ਨੂੰ ਬੇਨਤੀ ਆ, ਐ ਫਿਊਚਰ ਖਰਾਬ ਨਹੀਂ ਹੁੰਦੇ। ਜੇ ਫਿਊਚਰ ਇਸ ਚੱਕਰ ਦੇ ਵਿੱਚ ਤਾਂ ਇਹ ਚੱਕਰ ਦੇ ਵਿੱਚ ਤਾਂ ਇਹਨਾਂ ਨੇ ਇਸ ਚੀਜ਼ ਦਾ ਫਾਇਦਾ ਉਠਾਇਆ ਇਹਨਾਂ ਨੇ। ਜੇ ਪਹਿਲਾਂ ਇਹਨਾਂ ਦੇ ਖਿਲਾਫ ਉੱਠ ਕੇ ਲੜੇ ਹੁੰਦੇ ਤਾਂ ਇੱਥੇ ਤੱਕ ਪਹੁੰਚਦੇ ਨਹੀਂ ਸੀਗੇ। ਇਹਨਾਂ ਨੇ ਇਸ ਚੀਜ਼ ਦਾ ਹੀ ਫਾਇਦਾ ਉਠਾਇਆ। ਇਹੀ ਕਰਦੇ ਨੇਗੇ, ਇਹਨਾਂ ਨੇ ਹੀ ਕਰਨਾ। ਫਰਜ਼ ਕਰੋ ਜਾਂ ਤਾਂ ਇਹ ਵਕੀਲ ਤੋਂ ਇੱਕ ਨੋਟਿਸ ਕਢਾਉਂਦੇ ਨੇਗੇ, ਜਿਵੇਂ ਫਰਜ਼ ਕਰੋ ਇਹਨਾਂ ਦੇ ਘਰੇ ਕੋਈ ਬੰਦਾ ਪੈਸੇ ਲੈਣ ਭੱਗ ਗਿਆ, ਇਹ ਕੀ ਕਰਦੇ ਨੇ, ਵਕੀਲ ਤੋਂ ਨੋਟਿਸ ਕਢਾਉਂਦੇ ਨੇ। ਬਾਈ ਜੀ ਧੰਨਵਾਦ। ਇਹ ਵਕੀਲ ਤੋਂ ਨੋਟਿਸ ਕਢਾਉਂਦੇ ਨੇਗੇ ਵੀ ਇਹਨਾਂ ਨੇ ਸਾਨੂੰ ਧਮਕੀਆਂ ਦਿੱਤੀਆਂ, ਇਹਨਾਂ ਨੇ ਸਾਡੇ ਘਰੇ ਆ ਕੇ ਆਹ ਕੰਮ ਕੀਤਾ। ਪੈਸੇ ਤੁਸੀਂ ਦੇਖਿਆ, ਪੈਸੇ ਬੰਦਾ ਊਂ ਇਹਨਾਂ ਦੇ ਘਰੇ ਮੰਗਣ ਜਾਂਦਾ, ਇਹ ਸਾਨੂੰ ਧਮਕਾਇਆ। ਇਹ ਨੋਟਿਸ ਕਢਾਉਂਦੇ ਨੇ। ਉਹ ਨੋਟਿਸ ਦਾ ਲੋਕ ਜਾ ਕੇ ਉਮਜ ਕਾਨੂੰਨ ਦਾ ਜਵਾਬ ਦੇਣ, ਡਰਨ ਨਾ, ਜੱਜ ਸਾਹਿਬ ਉਹਨਾਂ ਨੂੰ ਜਾ ਕੇ ਕਾਨੂੰਨ ਨੂੰ ਦੱਸਣ। ਮੈਂ ਜਿੰਨੇ ਵਾਰੀ ਮੈਨੂੰ ਕੀ ਹੋਇਆ, ਜਦੋਂ ਹੁਣ ਮੈਨੂੰ ਇਹਨਾਂ ਨੇ ਰੱਖਿਆ, ਮੈਨੂੰ ਜਦੋਂ ਮੈਨੂੰ ਰਿਮਾਂਡ ਤੇ ਜਾ ਕੇ ਪ੍ਰਸ਼ਾਸਨ ਪੇਸ਼ ਕਰਦਾ ਸੀ, ਮੈਂ ਜੱਜ ਸਾਹਮਣੇ ਜਾ ਕੇ ਸਿੱਧੀ ਗੱਲ ਕਹਿੰਦਾ ਸੀ। ਮੈਂ ਕਿਹਾ ਜੀ ਇਹਨਾਂ ਨੇ ਮੇਰੇ ਤੇ, ਮੈਨੂੰ ਇਹ ਦੱਸ ਦਿਓ, ਮੈਂ ਆਹ ਬੰਦੇ ਨੇ ਪੈਸੇ ਲੈਣੇ ਸੀ, ਇਸ ਕਰਕੇ ਉਹਨਾਂ ਨੂੰ ਫੋਨ ਕੀਤਾ, ਜਿਹੜਾ ਇਹ ਕਾਰਵਾਈ ਕਰਾਉਂਦੇ ਨੇ, ਵੀ ਆਹ ਬੰਦੇ ਨੇ ਪੈਸੇ ਲੈਣੇ, ਇਹਨਾਂ ਕਰਕੇ ਉਹਨੂੰ ਫੋਨ ਦਿੱਤਾ। ਮੈਂ ਕੀ ਧਮਕਾਤਾ, ਕੀ ਜਾ ਕੇ ਤੇ ਮੈਂ ਘਰੇ ਬੰਬ ਸੁੱਟਤਾ? ਇਹਨਾਂ ਨੇ ਮੇਰੇ ਤੇ ਧਮਕੀ ਦੇ ਪਰਚੇ ਦਰਜ ਕਰਾਏ ਨੇ, ਇਹਨਾਂ ਨੂੰ ਧਮਕਾਇਆ, ਸਾਨੂੰ ਇਹ ਕੀਤਾ। ਮੈਂ ਕਿਹਾ ਤੁਸੀਂ ਦੱਸੋ, ਮੂਹਰੇ ਗੱਲਬਾਤ ਸੁਣਨ ਨੂੰ ਤਿਆਰ ਹੁੰਦੇ ਨੇਗੇ?
ਇਹ ਐਂ ਤਾਂ ਫਿਰ ਲੜਨਾ ਲੜਨਾ ਹੀ ਪੈਂਦਾ। ਇਹ ਮੇਰੀ ਬੇਨਤੀ ਆ, ਅਸੀਂ ਪੰਜਾਬੀ ਹਾਂ, ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਵਾਰਸ ਹਾਂ, ਅਸੀਂ ਉਸ ਕੌਮ ਦੇ ਵਾਰਸ ਹਾਂ ਜਿਨ੍ਹਾਂ ਨੇ ਸਾਰਾ ਸਰਬੰਸ ਵਾਰਤਾ। ਤੁਸੀਂ ਆਪਣੇ ਲਈ ਨਹੀਂ ਲੜ ਸਕਦੇ, ਉਹਨਾਂ ਨੇ ਤਾਂ ਕੌਮ ਲਈ ਲੜੇ, ਉਹਨਾਂ ਨੇ ਤਾਂ ਐਡੀਆਂ ਵੱਡੀਆਂ ਸਾਨੂੰ ਆਜ਼ਾਦੀਆਂ ਲੈ ਕੇ ਦਿੱਤੀਆਂ, ਤੁਸੀਂ ਆਪਣੇ ਹੱਕਾਂ ਲਈ ਨਹੀਂ ਲੜ ਸਕਦੇ।
ਇੰਨਾ ਮਤਲਬ ਕਿ ਸਾਡੀ ਸੋਚ ਕਿਉਂ ਬਦਲਾਅ ਆਉਂਦਾ ਜਾਣ ਡਿਆ ਵਾ? ਇੱਕ ਇਹ ਵੀ ਸੋਚਣ ਵਾਲੀ ਗੱਲ ਆ ਨਾ ਵੀ ਜਿਹੜਾ ਅਸੀਂ ਲੋਕਾਂ ਵਾਸਤੇ ਲੜਦੇ ਰਹੇ, ਗੁਰੂ ਸਾਹਿਬ ਨੇ ਸਾਡੇ ਸਾਹਮਣੇ ਇਹ ਨਜ਼ੀਰ ਪੇਸ਼ ਕੀਤੀ ਆ, ਅਸੀਂ ਆਪਣੇ ਵਾਸਤੇ ਲੜਦੇ।
ਆਪਣੇ ਵਾਸਤੇ ਪੰਜਾਬ ਦੇ ਨੌਜਵਾਨ ਨਸ਼ੇ ਦੇ ਆਦੀ ਹੋ ਗਏ, ਆਪਣਾ ਮੂਲ ਸਿਧਾਂਤ ਭੁੱਲ ਗਏ, ਆਪਣੇ ਉਸ ਮੂਲ ਨਾਲੋਂ ਟੁੱਟ ਗਏ। ਮੈਂ ਕਹਿਣਾ ਚਾਹੇ ਕੋਈ ਸਿੱਖ ਹੈ, ਚਾਹੇ ਕੋਈ ਹਿੰਦੂ ਹੈ, ਚਾਹੇ ਕੋਈ ਮੁਸਲਮਾਨ ਹੈ, ਚਾਹੇ ਕੋਈ ਈਸਾਈ ਹੈ, ਉਹਨੂੰ ਆਪਣੇ ਪੂਰਾ ਐਨ ਪੂਰਾ ਆਪਣੇ ਧਰਮ ਪ੍ਰਤੀ, ਆਪਣੇ ਪ੍ਰਤੀ ਗਿਆਨ ਹੋਣਾ ਚਾਹੀਦਾ। ਜਿਵੇਂ ਮੈਂ ਸਿੱਖ ਧਰਮ 'ਚ ਪੈਦਾ ਹੋਇਆ, ਮੇਰਾ ਫਰਜ਼ ਹੈ ਮੈਂ ਆਪਦਾ ਨਿਤਨੇਮ ਦਾ ਧਾਰਨੀ ਹੋਣਾ, ਮੈਨੂੰ ਉਹ ਚੀਜ਼ ਦਾ ਫਰਜ਼ ਹੈ। ਉਹ ਜਦੋਂ ਉਹਨਾਂ ਚੀਜ਼ਾਂ ਤੋਂ ਟੁੱਟ ਕੇ ਨਸ਼ਿਆਂ 'ਚ ਵੜ ਗਏ, ਨਸ਼ਿਆਂ 'ਚ ਵੜਨ ਕਰਕੇ ਆਪਣੇ ਹੱਕਾਂ ਨੂੰ ਲੜਨਾ ਭੁੱਲ ਗਏ। ਪਹਿਲਾਂ ਤਾਂ ਉਸ ਚੀਜ਼ ਦੇ ਵਿੱਚ ਕਾਮਯਾਬ ਹੋਣਾ ਚਾਹੀਦਾ, ਆਪਣੇ ਆਪ ਦੇ ਵਿੱਚ ਇੱਕ ਆਪਣਾ ਇੱਕ ਦਿਮਾਗ ਦਾ ਲੈਵਲ ਉੱਪਰ ਚੱਕਣਾ ਚਾਹੀਦਾ।
ਬਾਈ ਜੀ, ਆਪ ਜੀ ਦਾ ਸਮਾਂ ਬਹੁਤ ਕੀਮਤੀ ਆ, ਹਜ਼ਾਰਾਂ ਖੜੇ।
ਧੰਨਵਾਦ। ਹਾਂਜੀ ਮੈਂ ਹੁਣ ਬਾਈ,
ਮੈਂ ਬਸ ਇੱਕ ਲਾਸਟ ਗੱਲ ਮੈਂ ਇਹ ਪੁੱਛਣਾ ਚਾਹੁੰਦਾ, ਜੇ ਮੰਨ ਲਓ ਵੀ uttarakhand ਯੂਪੀ ਦੇ ਵਿੱਚ ਤੁਹਾਡੀ ਜ਼ਰੂਰਤ ਪੈਂਦੀ ਆ, ਉੱਥੇ ਵੀ ਠੱਗੀ ਬਹੁਤ ਹੋ ਰਹੀ, ਆਓਗੇ?
ਅਸੀਂ ਬਾਈ ਜੀ ਉਹ ਸਾਡਾ ਭਰਾ ਖੜਾ ਯੂਪੀ 'ਚ ਉੱਥੇ ਆਇਆ, ਅਸੀਂ ਉੱਥੇ ਜਦੋਂ ਸਾਡਾ ਆਪਣਾ ਕੋਈ ਕਿੰਨੇ ਕੁ ਪੰਜਾਬੀ ਪਹੁੰਚੇ ਜਦੋਂ ਆਪਣੇ ਸਾਡੇ ਉੱਥੇ ਸਾਡੇ ਨੌਜਵਾਨਾਂ ਉੱਪਰ ਗੱਡੀਆਂ ਚੜ੍ਹਾਤੇ। ਮੈਂ ਪਹਿਲਾਂ ਵੀ ਯੂਪੀ ਦੇ ਵਿੱਚ ਪਹੁੰਚਿਆ, ਜਿੰਨੇ ਕੁ ਜੋਗਰਾ ਅਸੀਂ ਪਹੁੰਚਦੇ ਹਾਂ ਬਾਈ, ਕਈ ਥਾਵਾਂ ਤੇ ਮਜਬੂਰੀਆਂ ਹੁੰਦੀਆਂ ਨੇ, ਥਾਂ ਥਾਂ ਤੇ ਜਾਣਾ ਪੈਂਦਾ। ਮਿਹਰਬਾਨੀ।
ਧੰਨਵਾਦ। ਔਰ ਮੈਂ ਇੱਕ ਸੰਦੇਸ਼ ਦੇਣਾ ਚਾਹਾਂਗਾ, ਜਿਹੜੇ ਏਜੰਟ ਠੱਗੀਆਂ ਮਾਰ ਰਹੇ ਨੇ, ਲੋਕਾਂ ਦੀ ਜਿਹੜੀ ਜ਼ਿੰਦਗੀ ਤਬਾਹ ਕਰ ਰਹੇ ਨੇ, ਵੀ ਸਾਵਧਾਨ ਹੋ ਜਾਓ। ਜਿਵੇਂ ਪੰਜਾਬ ਦੇ ਵਿੱਚ ਲੋਕ ਇਕੱਠੇ ਹੋ ਰਹੇ ਨੇ, ਇਦਾਂ ਹੀ uttarakhand ਯੂਪੀ ਦੇ ਵਿੱਚ ਵੀ ਇਕੱਠੇ ਹੋਣਾ ਸ਼ੁਰੂ ਹੋ ਜਾਣਾ ਵਾ। ਇਹ ਠੱਗੀਆਂ ਬਹੁਤਾ ਚਿਰ ਨਹੀਂ ਚੱਲਣੀਆਂ। ਹੱਕ ਦਾ ਪੈਸਾ, ਹੱਕ ਦੀ ਕਮਾਈ ਹੈ, ਕਿੰਨੇ ਕੁ ਚਿਰ ਤੱਕ ਤੁਹਾਨੂੰ ਲੁਟਾਉਂਦੇ ਰਹਿਣਗੇ। ਧੰਨਵਾਦ।